ਮੈਂ ਰਾਜਨ ਗ਼ਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ, ਆਪ ਸਭ ਨੂੰ ਬੇਨਤੀ ਕਰਦਾ ਕਿ ਮੰਗਲਵਾਰ ਸਤਾਰਾਂ ਫਰਵਰੀ ਡੇਢ ਵਜੇ ਦੇ ਕਰੀਬ ਕਾਂਗਰਸ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੀ ਜੋ ਅਮਨ ਕਾਨੂੰਨ ਦੀ ਵਿਵਸਥਾ ਖਤਮ ਹੋਈ ਵੀ ਹੈ, ਲਾਅ ਐਂਡ ਆਰਡਰ ਖਤਮ ਹੋਇਆ ਹੈ, ਆਮ ਲੋਕ ਤਪੇ ਹੋਏ ਹੈ, ਕਤਲ ਹੋਈ ਜਾਂਦੇ ਹੈ, ਗੁੰਡਾਗਰਦੀ ਹੁੰਦੀ ਹੈ, ਲੁੱਟਾਂ ਖੋਹਾਂ ਹੁੰਦੀਆਂ, ਡਕੈਤੀਆਂ ਪੈਂਦੀਆਂ, ਰੇਪ ਹੋਈ ਜਾਂਦੇ ਹੈ, ਨਸ਼ਾ ਵਿਕੀ ਜਾਂਦਾ ਹੈ। ਇਹਨਾਂ ਸਾਰੀਆਂ ਕੁਰੀਤੀਆਂ ਦੇ ਖਿਲਾਫ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਦੇ ਤਹਿਤ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਪੈਦਲ ਮਾਰਚ ਚੱਲੂਗਾ। ਇਸ ਪੈਦਲ ਮਾਰਚ ਦੇ ਵਿੱਚ ਸ਼੍ਰੀ ਭੂਪੇਸ਼ ਬਘੇਲ ਜੀ, General Secretary A I C C, incharge Punjab Congress, ਉਹਨਾਂ ਦੇ ਨਾਲ ਸ਼੍ਰੀ ਰਵਿੰਦਰ ਡਾਲਵੀ ਜੀ, Secretary A I C C, ਕੋ ਇੰਚਾਰਜ ਪੰਜਾਬ ਕਾਂਗਰਸ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਧਾਨ ਪੰਜਾਬ ਪ੍ਰਦੇਸ਼, ਤੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜੋ ਐਲਓਪੀ ਦੇ ਲੀਡਰ ਹੈ ਵਿਧਾਨ ਸਭਾ ਦੇ, ਤੇ ਪੰਜਾਬ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ, ਦਰਜਾ ਬਦਰਜਾ ਵਰਕਰ ਸਾਹਿਬਾਨ, ਅਹੁਦੇਦਾਰਗਣ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ, ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝਦੇ ਹੋਏ ਫਾਇਰ ਬ੍ਰਿਗੇਡ ਤੋਂ ਸਤਾਰਾਂ ਤਰੀਕ ਨੂੰ ਮਾਰਚ ਸ਼ੁਰੂ ਹੋਊਗਾ। ਬੜਾ ਅਮਨ ਸ਼ਾਂਤੀ ਨਾਲ ਇਹ ਮਾਰਚ ਚੱਲੇਗਾ। ਬਾਜ਼ਾਰਾਂ 'ਚੋਂ ਚੱਲਦਾ ਹੋਇਆ, ਸਦਭਾਵਨਾ ਚੌਂਕ ਤੋਂ ਚੱਲਦਾ ਹੋਇਆ ਇਸ ਮਾਰਚ ਦੀ ਸਮਾਪਤੀ ਕੀਤੀ ਜਾਊਗੀ। ਮੇਰੀ ਜਿੱਥੇ ਕਾਂਗਰਸ ਪਾਰਟੀ ਨੂੰ ਬੇਨਤੀ ਹੈ ਕਿ ਉਹ ਸਾਰੇ ਪਹੁੰਚਣਗੇ, ਮੇਰੀ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਆਪ ਲੋਕਾਂ ਕਰਕੇ, ਪੰਜਾਬ ਦੇ ਲੋਕਾਂ ਕਰਕੇ ਇਹ ਮਾਰਚ ਚੱਲਣਾ ਹੈ। ਤੁਸੀਂ ਸਾਰੇ ਵੱਧ ਚੜ੍ਹ ਕੇ ਪਹੁੰਚੋ, ਕਿਉਂਕਿ ਸਾਰਿਆਂ ਨੂੰ ਪਤਾ ਕਿ ਤੁਹਾਡੀ ਪ੍ਰੋਬਲਮ ਕਿੰਨੀ ਹੈ, ਤੁਸੀਂ ਕਿੰਨੇ ਔਖੇ ਹੋ, ਤੁਹਾਨੂੰ ਕੀ ਤਕਲੀਫਾਂ ਨੇ। ਤੁਹਾਡੇ ਤੋਂ ਲੁੱਟਾਂ ਖੋਹਾਂ ਹੋ ਰਹੀਆਂ, ਤੁਹਾਡੇ ਤੋਂ ਰੈਂਸਮ ਲਿਆ ਜਾਂਦਾ ਹੈ, ਬੱਚੇ ਨਸ਼ਿਆਂ 'ਚ ਜਾਈ ਜਾਂਦੇ ਹੈ ਤੇ ਡਕੈਤੀਆਂ ਪਈ ਜਾਂਦੀਆਂ। ਇਹ ਸਾਰੀਆਂ ਚੀਜ਼ਾਂ ਦੀ ਬੰਦ ਕਰਨ ਲਈ, ਪੰਜਾਬ ਸਰਕਾਰ ਦੇ ਅੱਖ ਤੇ ਕੰਨ ਖੋਲ੍ਹਣ ਲਈ, ਕਿਉਂਕਿ ਕੱਲੀ ਕਾਂਗਰਸ ਵਾਹਦ ਇੱਕ ਇਹੋ ਸਰਕਾਰ ਹੈ, ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਪੰਜਾਬ ਦੇ ਮੁੱਦਿਆਂ ਨੂੰ ਅੱਜ ਪੰਜਾਬ 'ਚ ਉਠਾ ਰਹੀ ਹੈ। ਬਾਕੀ ਸਾਰੀਆਂ ਪਾਰਟੀਆਂ ਅੱਜ ਸੁੱਤੀਆਂ ਪਈਆਂ ਨੇ, ਕਿਸੇ ਗੱਲ ਤੇ ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਤਾਰਾਂ ਫਰਵਰੀ ਨੂੰ ਡੇਢ ਵਜੇ ਦੇ ਕਰੀਬ ਫਾਇਰ ਬ੍ਰਿਗੇਡ ਤੋਂ ਸ਼੍ਰੀ ਭੂਪੇਸ਼ ਬਘੇਲ ਜੀ ਦੀ ਅਗਵਾਈ 'ਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਸਮੁੱਚੀ ਲੀਡਰਸ਼ਿਪ ਤੇ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪਹੁੰਚ ਰਹੇ ਹੈ। ਸਾਰੇ ਵੱਧ ਚੜ੍ਹ ਕੇ ਪਹੁੰਚੋ, ਲੋਕਾਂ ਦੀ ਆਵਾਜ਼ ਬਣੋ ਤੇ ਲੋਕਾਂ ਦੇ ਵਾਸਤੇ ਕਾਂਗਰਸ ਪਾਰਟੀ ਦਾ ਸਾਥ ਦੇ ਕੇ ਸਾਡਾ ਮਨੋਬਲ ਵੀ ਵਧਾਓ ਤੇ ਲੋਕਾਂ ਦੀ ਮੰਗ ਪੂਰੀ ਕਰਨ ਵਾਸਤੇ ਗੁੰਗੀ ਤੇ ਬੌਲੀ ਤੇ ਅੰਨ੍ਹੀ ਸਰਕਾਰ ਦੇ ਕੰਨ ਵੀ ਖੋਲ੍ਹੋ।